ਦੋਸਤੋ, ਜਿਹੜੀ ਤੁਸੀਂ ਇਹ ਵੀਡੀਓ ਵੇਖ ਰਹੇ ਹੋ, ਇਸ ਵੀਡੀਓ ਦੇ ਵਿੱਚ ਇੱਕ ਛਬੀਲ ਚੱਲ ਰਹੀ ਹੈ, ਜਿਹੜੀ ਅਸਲ ਦੇ ਵਿੱਚ ਇੱਕ ਨਕਲੀ ਛਬੀਲ ਹੈ, ਜਿੱਥੇ ਕੁਝ ਨਸ਼ੇੜੀ ਮੁੰਡੇ ਖੜ੍ਹ ਕੇ ਲੋਕਾਂ ਨੂੰ ਇੱਕ ਘਟੀਆ ਕਿਸਮ ਦਾ ਪਾਣੀ ਪਿਲਾਉਂਦੇ ਨੇ ਤੇ ਬਦਲੇ ਦੇ ਵਿੱਚ ਲੋਕਾਂ ਦੇ ਉੱਤੋਂ ਕੋਲੋਂ ਪੈਸੇ ਦੀ ਡਿਮਾਂਡ ਕਰਦੇ ਨੇ ਕਿ ਸਾਡੇ ਕੋਲੇ ਖੰਡ ਖਤਮ ਹੋ ਗਈ ਜਾਂ ਕੈਸ਼ ਖਤਮ ਹੋ ਗਈ, ਤਾਂ ਲੋਕਾਂ ਤੋਂ ਇਸ ਤਰ੍ਹਾਂ ਪੈਸੇ ਦੀ ਮੰਗ ਕਰਦੇ ਨੇ। ਤੇ ਜਿਹੜੇ ਸਾਡੇ ਚਲੋ ਪੰਜਾਬੀ ਲੋਕ ਇਹ ਇਸ ਭਾਵਨਾ ਨਾਲ ਜੁੜੇ ਹੁੰਦੇ ਨੇ, ਕਿਸੇ ਤਰ੍ਹਾਂ ਦਾ ਵੀ ਕੋਈ ਲੰਗਰ ਹੋਵੇ ਜਾਂ ਛਬੀਲ ਹੋਵੇ, ਭਾਵਨਾ ਨਾਲ ਜੁੜੇ ਹੋਣ ਕਾਰਨ ਉਹ ਵੀ ਝੱਟ ਪੈਸੇ ਕੱਢ ਕੇ ਇਹਨਾਂ ਨਸ਼ੇੜੀਆਂ ਨੂੰ ਫੜਾ ਦਿੰਦੇ ਨੇ ਤੇ ਇਹ ਉਸ ਪੈਸਿਆਂ ਦੀ ਦੁਰਵਰਤੋਂ ਕਰਦੇ ਨੇ। ਸੋ ਇੱਦਾਂ ਹੀ ਤੁਹਾਨੂੰ ਰੋਡ ਦੇ ਉੱਤੇ ਇਹ ਆਮ ਹੀ ਵੇਖਣ ਨੂੰ ਮਿਲਣਗੇ। ਸੋ ਇਸ ਤੋਂ ਸਾਵਧਾਨ ਹੋਣ ਦੀ ਲੋੜ ਹੈ। ਜਦੋਂ ਇੱਕ ਸਾਡਾ ਵੀਰ ਕੈਮਰਾ ਔਨ ਕਰਕੇ ਇਹਨਾਂ ਦੇ ਕੋਲ ਗਿਆ, ਹਾਲਾਂਕਿ ਇਹਨਾਂ ਨਾਲ ਕੋਈ ਵੀ ਗੱਲ ਨਹੀਂ ਸੀ ਕੀਤੀ, ਤੇ ਫਿਰ ਵੀ ਇਹ ਕੈਮਰਾ ਵੇਖਦੇ ਹੀ ਉੱਥੋਂ ਭੱਜਦੇ ਹੋਏ ਨਜ਼ਰ ਆਏ। ਅਸਲ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਗਿਆ ਸੀਗਾ ਕਿ ਸਾਡਾ ਇਹ ਫਰੋਡ ਫੜਿਆ ਗਿਆ। ਸੋ ਦੋਸਤੋ, ਇਸ ਤੋਂ ਸਾਵਧਾਨ ਰਹਿਣ ਦੀ ਲੋੜ ਹੈ, ਕਿਉਂਕਿ ਅਗਰ ਰੋਡ ਦੇ ਉੱਤੇ ਕਿਸ ਕੋਈ ਇਕੱਲਾ ਵੀ ਇਹਨਾਂ ਨੂੰ ਮਿਲ ਜਾਵੇ ਤਾਂ ਇਹ ਲੁੱਟ ਖੋਹ ਵੀ ਕਰ ਸਕਦੇ ਨੇ, ਕਿਸੇ ਵਾਰਦਾਤ ਨੂੰ ਵੀ ਅੰਜਾਮ ਦੇ ਸਕਦੇ ਨੇ। ਸੋ ਬੜੇ ਇਹਨਾਂ ਤੋਂ ਸਤਰਕ ਰਹਿਣ ਦੀ ਲੋੜ ਹੈ। ਅਗਰ ਕਿਸੇ ਨੇ ਇਹਨਾਂ ਨੂੰ ਪੈਸੇ ਦਿੱਤੇ ਨੇ ਤੇ ਇਹਨਾਂ ਕੋਲੇ ਪਾਣੀ ਵੀ ਪੀਤਾ ਹੈ, ਤਾਂ ਆਪਣਾ ਐਕਸਪੀਰੀਅੰਸ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ।